NTV Punjab Himachal Haryana ਦੇਖ ਰਹੇ ਹੋ ਤੁਸੀਂ। ਤਾਂ 15 ਅਗਸਤ ਦੇ ਮੱਦੇਨਜ਼ਰ ਅੱਜ ਅੰਮ੍ਰਿਤਸਰ ਰੇਲਵੇ ਸਟੇਸ਼ਨ ਦੇ ਉੱਪਰ ਸਪੈਸ਼ਲ ਚੈਕਿੰਗ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਇਸ ਵੇਲੇ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੋਂ ਦੇਖ ਰਹੇ ਹੋ। ਤਾਂ ਇਸ ਵੇਲੇ ਸਪੈਸ਼ਲ ਡੀਜੀਪੀ ਸ਼੍ਰੀਮਤੀ ਸ਼ਸ਼ੀ ਪ੍ਰਭਾ ਦੁਵੇਦੀ ਪਹੁੰਚੇ ਹੋਏ ਨੇ। ਵੱਖ-ਵੱਖ ਟੀਮਾਂ ਜਿਹੜੀਆਂ ਉਹ ਇਸ ਵੇਲੇ ਚੈਕਿੰਗ ਦੇ ਵਿੱਚ ਲੱਗੀਆਂ ਹੋਈਆਂ ਨੇ। ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਂਦੇ ਹੋਏ ਔਰ ਜੋ ਸ਼ਰਾਰਤੀ ਅਨਸਰ ਨੇ ਉਹਨਾਂ ਤੇ ਨੱਥ ਪਾਉਣ ਦੇ ਲਈ ਜੋ ਇਹ ਅਭਿਆਨ ਨੇ, ਵੈਸੇ ਤਾਂ ਪੁਲਿਸ ਦੇ ਵੱਲੋਂ ਲਗਾਤਾਰ ਅਜਿਹੇ ਅਭਿਆਨ ਸਮੇਂ-ਸਮੇਂ ਤੇ ਚਲਾਏ ਜਾਂਦੇ ਨੇ, ਤਾਂ ਹੁਣ ਵੀ ਇਸ ਵੇਲੇ ਅੰਮ੍ਰਿਤਸਰ ਰੇਲਵੇ ਸਟੇਸ਼ਨ ਦੇ ਉੱਪਰ ਸ਼੍ਰੀਮਤੀ ਸ਼ਸ਼ੀ ਪ੍ਰਭਾ ਦੁਵੇਦੀ ਸਪੈਸ਼ਲ ਡੀਜੀਪੀ ਪਹੁੰਚੇ ਹੋਏ ਨੇ। ਸੋ ਇਸ ਵੇਲੇ ਜਿਹੜੀ ਚੈਕਿੰਗ ਆ ਉਹ ਕੀਤੀ ਜਾ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਨਾਲ ਪੁਲਿਸ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਅਤੇ ਹੋਰ ਸਾਰੇ ਆਲਾ ਅਧਿਕਾਰੀ ਇੱਥੇ ਪਹੁੰਚੇ ਹੋਏ ਨੇ। ਜਿੱਥੇ ਪੰਜਾਬ ਪੁਲਿਸ ਦੀਆਂ ਟੀਮਾਂ ਨੇ, ਉੱਥੇ ਹੀ ਆਰਪੀਐਫ ਦੀਆਂ ਟੀਮਾਂ ਔਰ ਹੋਰ ਵੀ ਜਿਹੜੀਆਂ ਡੌਗ ਸਕੁਆਡ ਟੀਮਾਂ ਜਿਹੜੀਆਂ ਨੇ ਉਹ ਵਿੱਚ ਲੱਗੀਆਂ ਹੋਈਆਂ ਨੇ, ਤਾਂ ਜੋ ਜਿਹੜੀ ਲੋਕਾਂ ਦੀ ਸੁਰੱਖਿਆ ਹੈ ਉਸ ਨੂੰ ਯਕੀਨੀ ਬਣਾਇਆ ਜਾ ਸਕੇ। ਦੁਬਾਰਾ ਦੱਸ ਦਈਏ ਕਿ ਆਉਣ ਵਾਲੀ 15 ਅਗਸਤ ਦੇ ਮੱਦੇਨਜ਼ਰ ਜਿਹੜੀ ਇਹ ਚੈਕਿੰਗ ਆ ਉਹ ਚੱਲ ਰਹੀ ਹੈ। ਇਸ ਵੇਲੇ ਅਸੀਂ ਅੰਮ੍ਰਿਤਸਰ ਰੇਲਵੇ ਸਟੇਸ਼ਨ ਦੇ ਉੱਤੇ ਮੌਜੂਦ ਹਾਂ। ਤੁਹਾਨੂੰ ਦੱਸ ਦਈਏ ਕਿ 15 ਅਗਸਤ ਨੂੰ ਲੈ ਕੇ ਜਿਹੜੀ ਸਪੈਸ਼ਲ ਚੈਕਿੰਗ ਆ ਉਹ ਚੱਲ ਰਹੀ ਹੈ। ਤਾਂ ਇਸ ਵੇਲੇ ਡੀਜੀਪੀ ਸ਼੍ਰੀਮਤੀ ਸ਼ਸ਼ੀ ਪ੍ਰਭਾ ਪਹੁੰਚੇ ਹੋਏ ਨੇ। ਮੈਮ, ਤੁਹਾਡੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ, ਕਿਸ ਸਬੰਧ ਨੂੰ ਲੈ ਕੇ ਔਰ ਅੱਜ ਦੀ ਜਿਹੜੀ ਚੈਕਿੰਗ ਉਹਦਾ ਮਕਸਦ ਕੀ ਹੈ?
ਜਿਸ ਤਰ੍ਹਾਂ ਤੁਹਾਨੂੰ ਪਤਾ ਹੈ, 15 ਅਗਸਤ ਹੁਣ ਨੇੜੇ ਆ ਰਹਾ ਹੈ, ਤਾਂ 15 ਅਗਸਤ ਨੂੰ ਮੁੱਖ ਰੱਖਦੇ ਹੋਏ ਚਾਰੋਂ ਪਾਸੇ ਸਿਕਿਉਰਿਟੀ ਦੀ ਵਿਵਸਥਾ, ਸਾਰੀ ਚੈਕਿੰਗ ਵਗੈਰਾ ਸ਼ੁਰੂ ਕੀਤੀ ਗਈ ਹੈ, ਐਂਟੀ ਸੈਬੋਟੇਜ ਚੈਕਿੰਗ ਔਰ ਕੋਈ ਮਾੜੇ ਅਨਸਰ ਉਹਨਾਂ ਵਾਸਤੇ। ਤੇ ਹਰ ਦਿਨ ਕਹੀਂ ਨਾ ਕਹੀਂ ਹੋ ਰਹਾ ਹੈ, ਜਿਵੇਂ ਕਿ ਅੱਜ ਸਟੇਸ਼ਨ ਦੇ ਵਿੱਚ ਹੈ, ਕੱਲ ਬੱਸ ਸਟੈਂਡ ਦੇ ਵਿੱਚ ਹੋਏਗਾ। ਇਸ ਤਰ੍ਹਾਂ ਥਾਂ ਥਾਂ ਤੇ ਹੈ, ਪੂਰੇ ਪੰਜਾਬ ਦੇ ਵਿੱਚ ਇਹ ਕੈਂਪੇਨ ਚਲਾਇਆ ਜਾ ਰਿਹਾ ਹੈ।
ਜੋ ਚੈਕਿੰਗ ਤੁਹਾਡੇ ਵੱਲੋਂ ਸਮੇਂ-ਸਮੇਂ ਤੇ ਕੀਤੀ ਜਾਂਦੀ ਹੈ, ਹੁਣ 15 ਅਗਸਤ ਨੂੰ ਲੈ ਕੇ ਕੀਤੀ ਜਾ ਰਹੀ ਹੈ, ਜੋ ਸ਼ਰਾਰਤੀ ਅਨਸਰ, ਮਾੜੇ ਅਨਸਰ ਨੇ, ਹਮੇਸ਼ਾ ਇਹ ਸੋਚਦੇ ਨੇ ਕਿ ਅਸਾਂ ਲੋਕਾਂ ਦੀ ਸ਼ਾਂਤੀ ਨੂੰ ਭੰਗ ਕਿੱਦਾਂ ਕਰਨਾ, ਕੀ ਮੈਸੇਜ ਦਿੰਦੇ ਹੋ ਉਹਨਾਂ ਨੂੰ?
ਦੇਖੋ, ਜਿਹੜੇ ਅਪਰਾਧੀ ਹੈ ਉਹਨਾਂ ਦਾ ਤਾਂ ਕੰਮ ਹੀ ਇਹੀ ਹੈ ਕਿ ਲੋਕਾਂ ਦੀ ਸ਼ਾਂਤੀ ਉਹ ਭੰਗ ਕरें। ਸਾਡਾ ਕੰਮ ਹੈ ਉਹਨਾਂ ਨੂੰ ਫੜਨਾ ਤੇ ਅਸੀਂ ਆਪਣਾ ਕੰਮ ਕਰ ਰਹੇ ਹਾਂ, ਉਹ ਆਪਣਾ ਕੰਮ ਕਰ ਰਹੇ ਹੈ, ਸਾਰੇ ਫੜੇ ਜਾ ਰਹੇ ਹੈ। ਤੁਸੀਂ ਦੇਖ ਰਹੇ ਹੋ ਅੱਜ ਕੱਲ੍ਹ ਪੁਲਿਸ ਕਿੰਨੀ ਜ਼ਿਆਦਾ ਸਕਰੀय ਹੋਈ ਪੜੀ ਹੈ, ਐਕਟਿਵ ਹੋਈ ਪੜੀ ਹੈ। ਹਰ ਪਾਸੇ ਪੁਲਿਸ ਦਾ ਛਾਪਾ ਚੱਲ ਰਹਾ ਹੈ, ਰੇਡ ਚੱਲ ਰਹਾ ਹੈ, ਕਾਰਡਨ ਚੱਲ ਰਹਾ ਹੈ, ਹਰ ਕੁਝ ਚੱਲ ਰਹਾ ਹੈ ਤੇ ਅਸੀਂ ਆਪਣੇ ਤਰਫੋਂ ਪੂਰੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਨੂੰ ਗਲਤ ਕੰਮ ਕਰਨ ਤੋਂ ਪਹਿਲੇ ਹੀ ਰੋਕ ਲਿਆ ਜਾਏ।
ਪਿੱਛੇ ਜਿਹੇ ਅੰਮ੍ਰਿਤਸਰ ਦੇ ਵਿੱਚ ਨਾ ਕੁਝ ਧਮਕੀਆਂ ਆਈਆਂ ਸੀ ਦਰਬਾਰ ਸਾਹਿਬ ਨੂੰ ਲੈ ਕੇ, ਉਸ ਦੇ ਵਿੱਚ ਵੀ ਲੋਕਾਂ ਦੇ ਵਿੱਚ ਨਾ ਇੱਕ ਤਰ੍ਹਾਂ ਦੀ ਦਹਿਸ਼ਤ ਵੀ ਹੈਗੀ ਆ। ਇੰਨੀ ਸਾਰੀ ਫੋਰਸ ਨੂੰ ਦੇਖ ਕੇ ਸ਼ਾਇਦ ਉਹਨਾਂ ਦੇ ਮਨ 'ਚ ਕੁਝ ਅਜੀਬ ਵਿਚਾਰ ਵੀ ਆਉਂਦੇ ਹੋਣਗੇ, ਉਸ ਨੂੰ ਲੈ ਕੇ ਕੁਝ ਉਹਨਾਂ ਦੀ ਸ਼ੰਕਾ ਨੂੰ ਦੂਰ ਕਰਨ ਦੇ।
ਜਿਹੜੇ ਮਾੜੇ ਅਨਸਰ ਹੈ, ਜਿਹੜੇ ਬੈਠੇ ਬੈਠੇ ਉਹਨਾਂ ਨੂੰ ਕੋਈ ਕੰਮ ਨਹੀਂ ਹੈ, ਬਸ ਧਮਕੀ ਦਿੰਦੇ ਰਹਿੰਦੇ ਹੈ ਕਿ ਅੱਜ ਇੱਥੇ ਬੰਬ ਰੱਖਤਾ ਔਰ ਅੱਜ ਉੱਥੇ ਬੰਬ ਰੱਖਤਾ, ਉਹਨਾਂ ਨੂੰ ਅਸੀਂ ਆਪਣੇ ਸਾਈਬਰ ਸੈੱਲ ਦੇ ਥਰੂ ਫੜ ਰਹੇ ਹਾਂ, ਉਹਨਾਂ ਨੂੰ ਟਰੇਸ ਕਰ ਰਹੇ ਹਾਂ ਕਿ ਕਿੱਥੋਂ ਮੇਲ ਕਰ ਰਹੇ ਹੈ ਜਾਂ ਕਿੱਥੋਂ ਮੈਸੇਜ ਕਰ ਰਹੇ ਹੈ, ਉਹਨਾਂ ਦਾ ਆਈਪੀ ਐਡਰੈਸ ਕੀ ਹੈ। ਅਸੀਂ ਸਾਰਾ ਕੁਝ ਪਤਾ ਕਰ ਰਹੇ ਹਾਂ, ਉਹਨਾਂ ਨੂੰ ਫੜਿਆ ਵੀ ਜਾ ਰਿਹਾ ਹੈ। ਔਰ ਜਦੋਂ ਇਸ ਤਰ੍ਹਾਂ ਪੁਲਿਸ ਅਚਾਨਕ ਕਿਤੇ ਰੇਡ ਕਰਦੀ ਹੈ ਜਾਂ ਕਿਤੇ ਸਰਪ੍ਰਾਈਜ਼ ਚੈਕਿੰਗ ਕਰਦੀ ਹੈ ਤਾਂ ਨੈਚੁਰਲੀ ਉਹਨਾਂ ਦੇ ਉੱਤੇ ਠੱਲ ਤਾਂ ਪੈਂਦਾ ਹੀ ਹੈ।
ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਰੇਲਵੇ ਸਟੇਸ਼ਨ ਤੇ ਮੌਜੂਦਾ 15 ਅਗਸਤ ਨੂੰ ਲੈ ਕੇ ਸਪੈਸ਼ਲ ਚੈਕਿੰਗ ਆ ਉਹ ਕੀਤੀ ਜਾ ਰਹੀ ਹੈ। 15 ਅਗਸਤ ਨੂੰ ਲੈ ਕੇ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਜੋ ਕਿਸੇ ਵੀ ਤਰ੍ਹਾਂ ਦੇ ਜਿਹੜੇ ਸ਼ਰਾਰਤੀ ਮਾੜੇ ਅਨਸਰ ਨੇ, ਉਹਨਾਂ ਦੇ ਵੱਲੋਂ ਜੋ ਪੰਜਾਬ ਦੀ ਸ਼ਾਂਤੀ ਹੈ ਜਾਂ ਲੋਕਾਂ ਦੇ ਵਿੱਚ ਦਹਿਸ਼ਤ ਆ, ਉਹ ਪੈਦਾ ਨਾ ਕੀਤੀ ਜਾ ਸਕੇ। ਅੰਮ੍ਰਿਤਸਰ ਰੇਲਵੇ ਸਟੇਸ਼ਨ ਦੇ ਉੱਤੇ 15 ਅਗਸਤ ਨੂੰ ਲੈ ਕੇ ਜਿਹੜਾ ਚੈਕਿੰਗ ਅਭਿਆਨ ਚਲਾਇਆ ਗਿਆ, ਜਿਸ ਦੇ ਵਿੱਚ ਸ਼੍ਰੀਮਤੀ ਸ਼ਸ਼ੀ ਪ੍ਰਭਾ ਡੀਜੀਪੀ ਸਪੈਸ਼ਲ ਪਹੁੰਚੇ ਹੋਏ ਸੀ। ਵੱਖ-ਵੱਖ ਟੀਮਾਂ ਜਿਹੜੀਆਂ ਜਿਨ੍ਹਾਂ ਦੇ ਨਾਲ ਮਿਲ ਕੇ ਰੇਲਵੇ ਸਟੇਸ਼ਨ ਤੇ ਚੈਕਿੰਗ ਕੀਤੀ ਗਈ ਹੈ ਔਰ ਮਾੜੇ ਅਨਸਰਾਂ ਨੂੰ ਇੱਕ ਸੰਦੇਸ਼ ਦਿੱਤਾ ਗਿਆ ਕਿ ਜੋ ਲੋਕ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ ਜਾਂ ਉਹ ਲੋਕ ਜਿਨ੍ਹਾਂ ਦਾ ਕੰਮ ਹਮੇਸ਼ਾ ਲੋਕਾਂ ਦੇ ਵਿੱਚ ਡਰ ਔਰ ਸਹਿਮ ਦਾ ਮਾਹੌਲ ਪੈਦਾ ਕਰਨਾ, ਉਹਨਾਂ ਨੂੰ ਇੱਕ ਸਖਤ ਚੇਤਾਵਨੀ ਆ ਕਿ ਉਹ ਆਪਣੀਆਂ ਇਹਨਾਂ ਹਰਕਤਾਂ ਤੋਂ ਬਾਜ਼ ਆ ਜਾਣ, ਕਿਉਂਕਿ ਪੰਜਾਬ ਪੁਲਿਸ ਹਮੇਸ਼ਾ ਲੋਕਾਂ ਦੀ ਸੁਰੱਖਿਆ ਦੇ ਵਿੱਚ ਤਾਇਨਾਤ ਆ, ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਰਿਹਾ। ਦੇਖਦੇ ਰਹੋ NTV Punjab, Himachal, Haryana. Cameraman Vajinder ਦੇ ਨਾਲ ਕਸ਼ਮੀਰ ਸਿੰਘ ਗਿੱਲ।